ਬਾਬਾ ਜੀ, ਧਾਰ ਮਾਰਨਾ।
ਹੈਲੋ।
ਝੂਠ
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੈਂ ਪਿੰਡ ਮੇਰਾ ਬਸੀ ਗੁਲਾਮ ਸਿੰਘ, ਨਾਮ ਮੇਰਾ ਤਰਲੋਚਨ ਸਿੰਘ ਆ।
ਤਰਲੋਚਨ ਜੀ, ਇਹ ਕਿੱਦਣ ਕੁ ਦਾ ਵਾਕਿਆ ਤੇ ਕੀ ਮੁਸ਼ਕਲਾਂ ਆ ਰਹੀਆਂ ਜੀ?
ਇਹ ਕੱਲ੍ਹ ਦਾ ਹੀ ਵਾਕਿਆ ਹੈਗਾ ਜੀ। ਕੱਲ੍ਹ ਸਵੇਰ ਤੜਕੇ ਪਾਣੀ ਜਾਂ ਮੀਂਹ ਬਾਰਿਸ਼ ਹੋਈ ਆ, ਉਸ ਦਾ ਹੈਗਾ ਵਾਕਿਆ ਹੈਗਾ ਜੀ। ਤੇ ਉਹ ਤੋਂ ਪਹਿਲਾਂ ਪਾਣੀ ਥੋੜ੍ਹਾ ਥੋੜ੍ਹਾ ਫਿਰ ਜ਼ਿਆਦਾ, ਪਹਿਲਾਂ ਵੀ ਆਉਂਦਾ ਰਿਹਾ ਪਾਣੀ ਇਦਾਂ ਹੀ।
ਜੀ, ਜੀ।
ਤੇ ਪਹਿਲਾਂ ਵੀ ਦੋ ਤਿੰਨ ਵਾਰ ਰੁੜ੍ਹ ਚੁੱਕੀ ਹੈਗੀ ਆ। ਚਾਹੀਦਾ ਤਾਂ ਸਿਰਫ ਪੁਲ ਪੈਣਾ ਇੱਥੇ, ਛੋਟੀ ਪੁਲ ਹੀ ਹੈਗੀ ਆ, ਜਿੱਦਾਂ ਮਰਜ਼ੀ ਹੈਗਾ ਸਿੰਗਲ ਆ। ਆਹ ਤਾਂ ਜੋ ਹੁਣ ਵੀ ਦੁਬਾਰਾ ਵੀ ਬਣਾਉਣਗੇ ਕਾਜ਼ਵੇ ਦਾ ਰੁੜ੍ਹਨਾ ਹੀ ਰੁੜ੍ਹਨਾ, ਜਿੱਦਾਂ ਪਾਣੀ ਪਿੱਛੋਂ ਆਉਂਦਾ ਹੈਗਾ। ਪਰ ਇਹਨਾਂ ਵੀ ਮਤਲਬ ਚਾਹੀਦਾ ਪੁਲ ਨਾ, ਉਹ ਤੋਂ ਬਗੈਰ ਨਹੀਂ ਗੁਜ਼ਾਰਾ ਹੋਣਾ, ਸਿੱਧੀ ਗੱਲ। ਤਾਂ ਇੱਥੇ ਦਾ ਹੈਗਾ, ਚਲੋ ਇਹ ਦਾ ਹੈਗਾ, ਚਲੋ ਪਾਣੀ ਆਉਂਦਾ ਪਿਆ, ਇੱਕ ਵਾਰ ਨਹੀਂ, ਪਹਿਲਾਂ ਤਿੰਨ ਚਾਰ ਵਾਰ ਰੁੜ੍ਹ ਚੁੱਕੀ ਹੈਗੀ ਆ। ਪਰ ਪਤਾ ਸਾਰਿਆਂ ਨੂੰ ਹੈਗਾ ਵੀ ਕਾਹਦੇ ਇਹ ਰੁੜ੍ਹਦੀ ਕਾਹਦੇ ਹੈਗੀ, ਦੁਬਾਰਾ ਕਾਹਦੇ, ਪਰ ਪੁਲ ਨਾ ਬਣਾਉਣ ਦੀ ਵਜ੍ਹਾ ਵੀ ਤਾਂ ਇਹਨਾਂ ਨੂੰ ਹੀ ਪਤਾ ਹੀ ਹੈ, ਕਿ ਨਹੀਂ ਪਤਾ, ਕਿਹੜਾ ਨਿਆਣੇ ਹੈਗੇ, ਸਾਰਿਆਂ ਨੂੰ ਪਤਾ, ਕਹਿਣ ਦੀ ਕੋਈ ਲੋੜ ਨਹੀਂ ਹੈਗੀ। ਤੇ ਪੁਲ ਬਣਾਉਣ ਸਭ ਕੁਝ ਹੋ ਜਾਂਦਾ ਸਹੀ, ਉਹ 'ਚ ਕਿਹੜਾ ਨਹੀਂ ਹੁੰਦਾ। ਪੁਲ ਬਣਾ ਦੇਣ, ਉਹ 'ਚ ਕੀ, ਫੇਰ ਹੋ ਜਾਂਦਾ ਸਹੀ। ਹੁਣ ਨਹੀਂ ਬਣਾਉਣਾ, ਵੱਖਰੀ, ਜਿੱਦਾਂ ਮਰਜ਼ੀ ਬਣਾਈ ਜਾਣ ਉਹ 'ਚ ਕੀ। ਤੇ ਬਾਕੀ ਜਿੱਦਾਂ ਦਾ ਮਟੀਰੀਅਲ ਪਾਇਆ, ਮੈਨੂੰ ਲੱਗਦਾ ਸਰੀਆ ਵੀ ਨਹੀਂ ਪਾਇਆ ਤੇ ਸਲੈਬ ਥੱਲੇ ਪਈ ਪੂਰੀ ਦੀ ਪੂਰੀ। ਸਰੀਆ ਪਾਇਆ ਹੋਇਆ ਮਾੜਾ ਮੋਟਾ ਤਾਂ ਥੱਲੇ ਕੁਝ ਨਾ ਕੁਝ ਦਿਸਣਾ ਚਾਹੀਦਾ। ਉੱਦਾਂ ਜਿਹੜੀ ਮੋਟੀ ਸਲੈਬ ਪਾਤੀ, ਮੈਨੂੰ ਲੱਗਦਾ 15-15 ਇੰਚ, 18-18 ਇੰਚ ਪਾਈ ਪਈ ਉਹਨਾਂ ਨੇ। ਤੇ ਮਾੜਾ ਸਲੈਬ ਪਈ ਹੈ, ਕੁਝ ਮਾੜੀ ਜਾਨ ਹੋਵੇ ਵਿੱਚ ਫਿਰ ਹੀ ਆ। ਤੇ ਹੁਣ ਇਹ ਕਰਨਗੇ, ਕੱਲ੍ਹ ਕਹਿ ਕੇ ਵੀ ਗਏ ਹੈਗੇ, ਚਲੋ ਐਮਪੀ ਸਾਹਿਬ ਵੀ ਆਏ ਹੈਗੇ, ਐਮਐਲਏ ਸਾਹਿਬ ਵੀ, ਸਾਬਕਾ ਐਮਐਲਏ ਸਾਹਿਬ, ਚਲੋ ਕਹਿ ਕੇ ਸਾਰੇ ਗੱਲ ਕਰ ਗਏ। ਪਰ ਕਰਨ ਜਿਹੜਾ ਕਰੂਗਾ ਤਾਂ ਉਹਦੀਆਂ ਗੱਲਾਂ ਆ ਜਿਹੜਾ ਕਰੂਗਾ। ਪਰ ਫਿਰ ਜੇ ਹਿਸਾਬ ਨਾਲ ਹੁਣ ਪਾਣੀ ਚੱਲਦਾ ਪਿਆ, ਪਰ ਹੁਣ ਮੌਕੇ ਤੇ ਤਾਂ ਹੱਲ ਕੁਛ ਨਹੀਂ, ਜਿੰਨਾ ਚਿਰ ਪਾਣੀ ਨਹੀਂ ਹਟਦਾ ਤਾਂ ਓਨਾ ਚਿਰ ਉਹ ਹੋਊਗਾ ਕਿੱਥੋਂ? ਹੁਣ ਆਪਣੇ ਲੈਵਲ ਤੇ ਆ, ਚਲੋ ਸੈਲਫ ਹੁਣ ਗੱਲ ਕਰਦੇ, ਚਲੋ ਆਹ ਸਲੈਬ ਹੀ ਥੱਲੇ ਸਿੱਟ ਕੇ ਚਲੋ ਪੈਦਲ ਨਿਕਲਣ ਜੋਗਾ ਇਹ ਰਸਤਾ ਮਾੜਾ ਮੋਟਾ ਹੋ ਜਾਵੇ। ਪਰ ਮੈਨੂੰ ਲੱਗਦਾ ਨਹੀਂ ਜੇ ਇਸ ਤਰੀਕੇ ਨਾਲ ਇਹ ਹੋਊਗਾ, ਪੈਦਲ ਵਾਲਾ ਵੀ ਹੋਊਗਾ।
ਹਰ ਸਾਲ ਕਿਹਾ ਜਾਂਦਾ ਤਰਲੋਚਨ ਜੀ ਕਿ ਬਾਰਿਸ਼ਾਂ ਨਾਲ, ਹੜ੍ਹਾਂ ਨਾਲ ਨਜਿੱਠਣ ਦੇ ਲਈ ਤਿਆਰੀਆਂ ਮੁਕੰਮਲ ਹੋ ਗਈਆਂ ਤੇ ਹਰ ਸਾਲ ਇਹ ਮੁਸ਼ਕਲਾਂ ਦਾ ਆਉਣਾ। ਤੁਹਾਡੇ ਪਿੰਡ ਦੀਆਂ ਸਾਰੀਆਂ ਸੜਕਾਂ, ਸਰਪੰਚ ਸਾਹਿਬ ਕਹਿੰਦੇ ਵੀ ਆਉਣ ਜਾਣ ਨੂੰ ਰਾਹ ਹੀ ਕੋਈ ਨਹੀਂ। ਕੀ ਲੱਗਦਾ, ਤਿਆਰੀਆਂ ਕਿੰਨੀਆਂ ਕੁ ਮੁਕੰਮਲ ਦਿਖਾਈ ਦੇ?
ਉਹ ਗੱਲ ਤੇ ਸਾਰੇ ਕਹਿੰਦੇ ਪਏ ਆ, ਪਤਾ ਤਾਂ ਸਾਨੂੰ ਵੀ, ਅਸੀਂ ਵੀ ਇੱਥੇ ਦੇ ਆ, ਸਰਪੰਚ ਸਾਹਿਬ ਵੀ ਇੱਥੇ ਦੇ, ਹੁਣ ਦੇ ਵੀ ਪਹਿਲੇ ਸਾਰੇ ਇੱਥੇ ਦੇ ਹੈਗੇ ਆ, ਕਿ ਸੜਕਾਂ ਕਾਹਤੇ ਟੁੱਟਦੀਆਂ ਪਈਆਂ? ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈਗਾ। ਜਦ ਹੁਣ ਇੱਕ ਚੀਜ਼ ਆ, ਸਮੁੰਦਰ ਵਿੱਚ ਪੁਲ ਬਣਾਉਂਦੇ ਪਏ ਆ, ਉਹ ਨਹੀਂ ਰੁੜ੍ਹਦਾ, ਆਹ ਕਿੱਦਾਂ ਰੁੜ੍ਹ ਜਾਂਦਾ, ਪਹਿਲੇ ਦੱਸੋ ਪਹਿਲਾਂ। ਇੱਕ ਆ ਉੱਥੇ ਸਭ ਕੁਝ ਕਰਦੇ ਹੈਗੇ ਆ, ਪਾਣੀ ਰੈਗੂਲਰ ਚੱਲਦਾ, ਬੰਦ ਵੀ ਨਹੀਂ ਕਰਦੇ, ਸਭ ਕੁਝ ਕਰਦੇ, ਅਸੀਂ ਬਾਹਰ ਰਹੇ, ਸਭ ਕੁਝ ਕੀਤਾ ਹੈ। ਪਰ ਉੱਥੇ ਨਹੀਂ ਰੁੜ੍ਹਦਾ, ਇੱਥੇ ਕਿਉਂ ਰੁੜ੍ਹ ਜਾਂਦਾ ਹੈਗਾ ਇਹ? ਇੱਕ ਵਾਰੀ ਨਹੀਂ, ਬਹੁਤ ਵਾਰੀ ਹੋ ਚੁੱਕਾ ਹੈ, ਗਿਣਤੀ ਕੋਈ ਨਹੀਂ ਕਿੰਨੀ ਵਾਰੀ ਹੋ ਚੁੱਕਾ ਹੈ, ਠੀਕ ਹੈ।
ਸਾਡੇ ਲੋਕਾਂ ਨੂੰ ਪੈ ਰਿਹਾ।
ਹਾਂ, ਉਹ ਤਾਂ ਸਾਹਮਣੇ ਤੁਹਾਡੇ ਹੈ ਹੁਣ। ਦੇਖੋ, ਮੈਂ ਤਾਂ ਥੱਲੇ ਆਦੇ ਵਿੱਚ ਲੰਘ ਕੇ ਆਇਆ, ਜਾਣਾ ਕੰਮ ਜਾਣਾ ਕਿੱਥੇ, ਕਿੱਦਾਂ ਕਰਾਂਗੇ ਦੱਸੋ ਪਹਿਲਾਂ। ਪਰ ਕਰਕੇ ਨਹੀਂ ਰਾਜੀ ਕੋਈ, ਨਾ ਉਸ ਤਰੀਕੇ ਦਾ ਹੋਣਾ ਹੈ। ਚਾਹੀਦਾ ਪੁਲ ਪੈਣਾ ਅਸਲ 'ਚ ਇਹ, ਫੇਰ ਭਾਵੇਂ ਕੁਛ ਹੋਵੇ। ਪੱਕਾ ਹੱਲ ਪੁਲ ਹੀ ਆ। ਕੱਲ੍ਹ ਐਮਪੀ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਇਹੀ ਕਿਹਾ ਕਿ ਪੱਕਾ ਹੱਲ ਪੁਲ ਹੀ ਆ, ਰਿਟੇਨਿੰਗ ਵਾਲ ਲੱਗੇ ਫੇਰ ਹੋਣਾ, ਉੱਦਾਂ ਉਹ ਤੋਂ ਬਗੈਰ ਨਹੀਂ ਹੋਣਾ ਜੀ ਹੈਗੀ।
ਜੇਕਰ ਕਾਜ਼ਵੇ ਬਣਦਾ ਫਿਰ?
ਕਾਜ਼ਵੇ ਤਾਂ ਸਰ ਉਹੀ ਯਾਰ, ਕਾਜ਼ਵੇ ਹੁਣ ਖਾਰ ਪਈ ਜਾਂਦੀ ਹੈਗੀ ਆ, ਪਾਣੀ ਇੱਥੋਂ ਨਹੀਂ ਹੋ, ਜਿੱਦਾਂ ਪਾਣੀ ਜਾਂਦਾ ਪਿਆ, ਕਾਜ਼ਵੇ ਕਿੰਨਾ ਕੁ ਉਹ 2-4 ਫੁੱਟ ਥੱਲੇ ਤੱਕ ਉਹਦੀ ਬੇਸ ਹੋ ਗਈ ਜਿਹੜੀ ਹੋ ਗਈ, ਰੇਤਾ ਨਿਕਲ ਕੇ ਥੱਲੇ ਫੇਰ ਮੁੜ ਕੇ ਵੀ ਕਾਜ਼ਵੇ ਵੀ ਰੁੜ ਜੂਗਾ, ਜਿੱਥੇ ਖੜੇ ਸੀ ਮੌਕੇ ਤੇ ਖੜੇ ਹੀ ਹੈਗੇ ਆ ਇਸ ਟਾਈਮ, ਵੀ ਇਹ ਵੀ ਡਿੱਗ ਕੱਲ੍ਹ ਨੂੰ ਖਰਾਬ ਹੋ
ਲੱਗਦਾ ਕਿ ਇਹਦੇ ਨਾਲ ਪਿੰਡ ਨੂੰ ਵੀ ਕੋਈ ਨੁਕਸਾਨ ਹੋ ਸਕਦਾ?
ਨੁਕਸਾਨ ਤਾਂ ਸਰ ਹੈਗਾ ਹੀ, ਸਾਰਾ ਪਿੰਡ ਦਾ, ਹੋਰ ਹੈ ਹੀ ਕਿਸੇ ਦਾ ਨਹੀਂ।
ਹੈ ਹੀ ਪਿੰਡ ਦਾ ਨੁਕਸਾਨ ਆ ਪਹਿਲਾਂ।
ਆਬਾਦੀ ਦੇ ਬਿਲਕੁਲ ਨਾਲ ਚੋਅ ਪੈਂਦਾ।
ਸਰ, ਇਹ ਤਾਂ ਕੁਦਰਤੀ ਚਲੋ ਇੱਧਰ ਨੂੰ ਹੋ ਗਿਆ ਨਾ, ਉੱਧਰਲੇ ਪਾਸੇ ਹੁੰਦਾ ਪਿੰਡ, ਸਾਡਾ ਪਿੰਡ ਜਿੰਨਾ ਇੱਧਰਲੇ ਪਾਸੇ ਆ, ਉੱਧਰਲੇ ਪਾਸੇ ਹੋ ਜਾਣਾ ਸੀ। ਹੈ ਹੀ ਪਿੰਡ ਦਾ ਨੁਕਸਾਨ ਸਾਰਾ ਇਹ।
ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਹਾਂ, ਉਹ ਤਾਂ ਸ਼ਿਕਰ ਪੇ ਇੱਧਰ ਨੂੰ ਹੋ ਗਿਆ ਕਰਕੇ ਬਚਾਅ ਹੋ ਗਿਆ, ਉਹਦਾ ਹੋਰ ਕੋਈ ਅਦਰਵਾਈਜ਼ ਕੁਛ ਨਹੀਂ।
ਕੀ ਮੰਗ ਅਪੀਲ ਕੀ ਕਰਦੇ?
ਮੰਗ ਤਾਂ ਵੀ ਇੱਥੇ ਜਰਾ ਪੁਲ ਪੈਣਾ ਚਾਹੀਦਾ, ਹੋਰ ਤਾਂ ਕੋਈ ਸ਼ੱਲ ਨਹੀਂ ਹੈਗੀ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ ਜੀ?
ਸੁਖਜਿੰਦਰ ਸਿੰਘ, ਸਰਪੰਚ ਬਸੀ ਗੁਲਾਮ ਸਿੰਘ।
ਠੀਕ ਹੈ ਜੀ। ਇਹ ਕੀ ਸਰਪੰਚ ਸਾਹਿਬ ਦਿੱਕਤ, ਕੀ ਪਰੇਸ਼ਾਨੀ ਆ ਗਈ ਜੀ ਪਿੰਡ ਨੂੰ?
ਸਰ, ਦਿੱਕਤ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਮੀਂਹ ਹੋਇਆ ਪਰਸੋਂ ਪਿਆ ਜਿਹੜਾ। ਜੀ। ਉਹਦੇ ਨਾਲ ਜ਼ਿਆਦਾ ਮੀਂਹ ਪੈਣ ਕਾਰਨ ਚੋਅ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ, ਜਿਹਦੇ ਨਾਲ ਸਾਡਾ ਕਾਜ਼ਵੇ ਆ ਸਾਰਾ ਟੁੱਟ ਗਿਆ, ਸੜਕ ਵੀ ਡੈਮੇਜ ਹੋ ਗਈ ਆ, ਜਿਸ ਕਰਕੇ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ। ਜੀ, ਜੀ, ਜੀ। ਕਿਉਂਕਿ ਇਹ ਸਾਡਾ ਮੇਨ ਰੋਡ ਆ ਸਾਰਾ, ਕਿਉਂਕਿ ਇਹ ਸਾਰਾ ਪਿੰਡ ਇਸ ਰੋਡ ਤੇ ਹੀ ਚੱਲਦਾ ਹੈ। ਜੀ। ਕਿਉਂ ਜੇ ਇਸ ਕਰਕੇ ਸਾਨੂੰ ਜ਼ਿਆਦਾ ਬੱਚੇ ਸਾਡੇ ਸਕੂਲ ਜਾਂਦੇ ਆ, ਬੱਚਿਆਂ ਵਾਸਤੇ ਦਿੱਕਤ ਆ, ਬਜ਼ੁਰਗਾਂ, ਹਰ ਬੰਦੇ ਵਾਸਤੇ ਦਿੱਕਤ ਆ। ਸਾਡਾ ਇਹ ਰੋਡ ਜਿਹੜਾ ਡੈਮੇਜ ਹੋਇਆ ਨਾ, ਸਾਡੀ ਸੜਕ ਅੱਗੇ ਟੁੱਟ ਗਈ ਸਾਰੀ। ਸਾਨੂੰ ਇਸ ਕਰਕੇ ਬਹੁਤ ਜ਼ਿਆਦਾ ਇਹਦੀ ਪ੍ਰੋਬਲਮ ਆ। ਇਹ ਮੇਨ ਰੋਡ ਆ ਸਾਡਾ ਜਿਹੜਾ, ਇਹ ਰੋਡ ਜਾਂਦਾ ਪਿਆ, ਇਹ ਮਾਤਾ ਚਿੰਤਪੁਰਨੀ ਮੇਲਿਆਂ ਵਾਸਤੇ ਵੀ ਯੂਜ਼ ਹੁੰਦਾ, ਸਾਰੀ ਟ੍ਰੈਫਿਕ ਇੱਥੋਂ ਲੰਘਦੀ ਹੈ। ਕਿਉਂਕਿ ਪਹਿਲ ਦੇ ਆਧਾਰ ਤੇ ਸਾਰੇ ਕਰ ਦੇਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਮੈਂ ਤਾਂ ਇਹੀ ਅਪੀਲ ਕਰਦਾ, ਜਿੰਨਾ ਜਲਦੀ ਤੋਂ ਜਲਦੀ ਹੋਵੇ ਸਾਡਾ ਇਹ ਜਿਹੜਾ।
ਬਤੌਰ ਸਰਪੰਚ ਕੋਈ ਗੱਲ ਹੋਈ ਡੀਸੀ ਸਾਹਿਬ ਦੇ ਨਾਲ ਜਾਂ ਕਿਸੇ?
ਹਾਂਜੀ, ਡੀਸੀ ਸਾਹਿਬ ਨਾਲ ਵੀ ਕੱਲ੍ਹ ਹੋਈ ਸੀ ਸਰ। ਜੀ, ਜੀ। ਡੀਸੀ ਸਾਹਿਬ ਨਾਲ ਵੀ ਹੋਈ ਸੀ, ਡਾਕਟਰ ਰਾਜਕੁਮਾਰ ਚੱਬੇਵਾਲ ਵੀ ਆਏ ਸੀ, ਜੀ, ਜੀ। ਅਰੋੜਾ ਸਾਹਿਬ ਵੀ ਆਏ ਸੀ। ਜੀ। ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਤੁਹਾਡਾ ਇਹ ਅਸੀਂ ਕਰਵਾ ਕੇ ਦੇਵਾਂਗੇ। ਠੀਕ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ, ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਸਾਡਾ ਇਹ ਕਾਜ਼ਵੇ, ਇਹ ਰੋਡ ਸਾਨੂੰ ਚਾਲੂ ਕਰਵਾ ਕੇ ਦਿੱਤਾ ਜਾਵੇ, ਕਿ ਸਾਡੇ ਬੱਚਿਆਂ ਨੂੰ ਰਾਹਤ ਆਵੇ, ਕਿ ਸਕੂਲੇ ਜਾਣਾ ਤਾਂ ਬਹੁਤ ਔਖਾ ਹੋ ਜਾਂਦਾ।
ਜੀ, ਤੇ ਸਰਪੰਚ ਸਾਹਿਬ, ਦਿੱਕਤਾਂ ਆ ਰਹੀਆਂ ਤਾਂ ਕਹਿ ਸਕਦੇ ਕਿ ਪਿੰਡ ਦਾ ਇੱਕ ਤਰ੍ਹਾਂ ਨਾਲ ਸੰਪਰਕ, ਸਿੱਧਾ ਸੰਪਰਕ ਟੁੱਟ ਗਿਆ?
ਹਾਂ ਨਾ, ਉਹ ਤਾਂ ਨੈਚੁਰਲੀ ਸਾਰਾ ਟੁੱਟ ਗਿਆ, ਜਿੰਨੇ ਵੀ ਸਾਡੇ ਰੋਡ ਸਭ ਡੈਮੇਜ ਆ। ਜੀ। ਸਾਡਾ ਉੱਤੇ ਸ਼ਰੇਆਮ ਵਾਰਦਾਤ ਹੁੰਦੀਆਂ ਪਈਆਂ, 2 ਦਿਨ ਪਹਿਲਾਂ ਵੀ ਵਾਰਦਾਤ ਹੋਈ ਆ, ਉਹ ਤੋਂ ਪਹਿਲਾਂ ਵੀ ਵਾਰਦਾਤ ਹੋਈ ਆ। ਜਿੰਨੇ ਵੀ ਸਾਡੇ ਰੋਡ ਆ, ਕੋਈ ਰੋਡ ਵੀ ਇੱਕ ਵੀ ਕੋਈ ਸਹੀ ਨਹੀਂ ਕਿਹਾ ਜਾ ਸਕਦਾ। ਆਦਮ ਵਾਲਾ ਰੋਡ, ਉਹ ਵੀ ਸਾਡਾ ਲਿੰਕ ਟੁੱਟਾ ਆ, ਜਿਹੜਾ ਅੰਦਰ ਇਹ ਧੋਬੀ ਘਾਟ ਜਾਂਦਾ ਪਿਆ, ਉਹ ਤਾਂ ਵੈਸੇ ਹੀ ਖੜਦਾ, ਉਹ ਹਰ ਇੱਕ ਬੰਦੇ ਨੂੰ ਪਤਾ ਸਾਈਡਾਂ ਤੇ ਕਿੰਨੇ ਘਾਸ ਫੂਸ, ਕਿੰਨੀ ਬੂਟੀ ਆਲੇ ਦੁਆਲੇ ਉੱਗੀ, ਉੱਥੋਂ ਲੰਘਣਾ ਬਹੁਤ ਔਖਾ ਆ, ਬੱਚੇ ਜਾ ਹੀ ਨਹੀਂ ਸਕਦੇ। ਜੀ, ਜੀ, ਜੀ। ਸਾਡਾ ਇਹ ਰੋਡ ਇੱਕ ਥੋੜ੍ਹਾ ਕੁ ਸੇਫ ਸੀਗਾ, ਜਿਹੜਾ ਇਹ ਬਿਲਕੁਲ ਡੈਮੇਜ ਹੋ ਗਿਆ। ਪ੍ਰਸ਼ਾਸਨ ਨੂੰ ਇਹ ਅਪੀਲ ਆ, ਜਲਦੀ ਤੋਂ ਜਲਦੀ ਸਾਨੂੰ ਇਹ ਕਰਵਾ ਕੇ ਦਿੱਤਾ ਜਾਵੇ, ਕੋਈ ਪਿੰਡ ਵਾਲਿਆਂ ਨੂੰ ਰਾਹਤ ਮਿਲੇ।
ਲੋਕ ਹੁਣ ਵਾਪਸ ਵੀ ਬਹੁਤ ਜਾ ਰਹੇ ਖੱਜਲ।
ਉਹ ਤਾਂ ਹੈ ਹੀ ਆ ਸਰ, ਉਹ ਤਾਂ ਕਿੰਨਾ ਘੁੰਮ ਕੇ ਜਾਣਾ ਪਊਗਾ। ਜੇ ਉੱਧਰ ਜਾਂਦੇ, ਉੱਧਰ ਵੀ ਪਾਣੀ ਸਾਡਾ ਲੱਕ ਲੱਕ ਪਾਣੀ ਹੁੰਦਾ ਹੈ, ਉੱਥੇ ਵੀ ਬਹੁਤ ਲੰਘਣਾ ਔਖਾ ਹੁੰਦਾ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵੀਨ ਸੈਣੀ ਜੀ।
ਤੁਸੀਂ ਪੰਚਾਇਤ?
ਹਾਂਜੀ, ਮੈਂ ਪੰਚ ਬਸੀ ਗੁਲਾਮ ਹੁਸੈਨ ਜੀ।
ਠੀਕ ਹੈ ਜੀ। ਇਹ ਭਾਜੀ ਕਿੱਦਣ ਦਾ ਇਹ ਵਾਕਿਆ ਤੇ ਕੀ?
ਇਹ ਭਾਜੀ ਕੱਲ੍ਹ ਪਾਣੀ ਆਇਆ ਜੀ, ਇਹ ਸਵੇਰ ਦੇ 8 ਕੁ ਵਜੇ ਨਾ, ਕਾਫੀ ਪਾਣੀ ਆਇਆ ਇੱਥੇ। ਉਹ ਚੋਅ ਆਉਣ ਕਰਕੇ ਸਾਰਾ ਰੈਪ ਟੁੱਟ ਗਿਆ ਜੀ। ਉੱਧਰੋਂ ਵੀ ਸੜਕ ਵੀ ਟੁੱਟੀ ਉਹ ਪਰਲੇ ਪਾਸੇ ਵਾਲੀ। ਜੀ, ਜੀ, ਜੀ। ਉਹਦੇ ਨਾਲ ਕਾਫੀ ਨੁਕਸਾਨ ਹੋਇਆ ਜੀ। ਸਾਡਾ ਪਿੰਡ ਦਾ ਮਤਲਬ ਟੋਟਲੀ ਮਤਲਬ ਇਹਨਾਂ ਸੰਪਰਕ ਸ਼ਹਿਰ ਨਾਲੋਂ ਟੁੱਟ ਗਿਆ। ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਸਕੂਲ ਬੱਚੇ ਜੀ ਗਏ ਨਹੀਂ ਹੈਗੇ ਅੱਜ। ਕੋਈ ਐਮਰਜੈਂਸੀ ਕੋਈ ਜਿੱਦਾਂ ਹੋਵੇ, ਕੋਈ ਲੇਡੀਜ਼ ਨੂੰ ਪ੍ਰੈਗਨੈਂਸੀ ਦਾ ਕੋਈ ਹੋ ਜਾਵੇ ਕੋਈ ਚੱਕਰ, ਕੋਈ ਮਿਸ ਹੈਪਨਿੰਗ ਹੋ ਜਾਵੇ, ਕੋਈ ਨਹੀਂ ਜਾ ਸਕਦਾ, ਸੰਪਰਕ ਪੂਰਾ ਟੁੱਟਾ ਹੈ ਜੀ ਪਿੰਡ ਦਾ।
ਇੱਕ ਬਦਬੂ ਬੜੀ ਆ ਰਹੀ।
ਬਦਬੂ ਇੱਦਾਂ ਜੀ, ਇਹ ਜਿੱਦਾਂ ਪਸ਼ੂ, ਅਵਾਰਾ ਪਸ਼ੂ ਆ ਕੇ ਇੱਥੇ ਰਹਿੰਦੇ ਸੀਗੇ, ਉਹ ਚੋਅ ਆਉਣ ਕਰਕੇ ਉਹ ਵਿਚਾਰੇ ਵਿੱਚੇ ਰੁੜ੍ਹ ਕੇ ਇੱਥੇ ਮਰੇ ਪਏ ਆ ਜੀ ਅੰਦਰ। ਹਾਂਜੀ।
ਤੇ ਪ੍ਰਸ਼ਾਸਨ ਨਾਲ ਕੋਈ ਹੋਈ ਤੁਹਾਡਾ ਤਾਲਮੇਲ?
ਪ੍ਰਸ਼ਾਸਨ ਨਾਲ ਕੱਲ੍ਹ ਡਾਕਟਰ ਰਾਜਕੁਮਾਰ ਜੀ ਆਏ ਸੀਗੇ ਜੀ, ਉਸ ਤੋਂ ਬਾਅਦ ਅਰੋੜਾ ਜੀ ਵੀ ਆਏ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਇਹ ਪੂਰਾ ਕਰਕੇ ਦੇਵਾਂਗੇ।
ਠੀਕ ਹੈ ਜੀ। ਤੇ ਜਿਹੜੇ ਹੋਰ ਰਸਤੇ ਤਕਰੀਬਨ ਕਹਿੰਦੇ ਉਹ ਵੀ ਸਾਰੇ ਡੈਮੇਜ ਹੋਏ?
ਹੋਰ ਰਸਤੇ ਤਾਂ ਭਾਈ ਜ਼ਿਆਦਾ ਸਾਰੇ ਖਸਤਾ ਹੀ ਹੈ ਜੀ। ਕੋਈ ਉਧਰ ਜੇ ਬੰਦਾ ਜਾ ਹੀ ਨਹੀਂ ਸਕਦਾ, ਜੇ ਜਾਊਗਾ ਤਾਂ ਆਪਣੀ ਜਾਨ ਮਾਲ ਦਾ ਉਹਨੂੰ ਨੁਕਸਾਨ ਹੀ ਆ। ਤੁਹਾਨੂੰ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ, 2, 4, 5 ਦਿਨ ਪਹਿਲਾਂ ਹੀ ਮਿਸਹੈਪਨਿੰਗ ਹੋ ਕੇ ਹਟੀ ਹੈ ਜੀ। ਰਾਤ ਨੂੰ 9:30, 10 ਕੁ ਵਜੇ ਬੰਦੇ ਦੇ ਉਹ ਕਿਰਪਾਨਾਂ ਮਾਰ ਕੇ ਉਹ ਕੋਲ ਲੁੱਟ ਖੋਹ ਕੀਤੀ ਹੈ। ਉਹ ਤਾਂ ਸੇਫ ਨਹੀਂ ਹੈਗਾ ਰਸਤਾ ਜੀ। ਉਹ ਸੇਫ ਰਸਤਾ ਇਹੀ ਸੀਗਾ, ਇਹ ਉੱਦਾਂ ਟੁੱਟ ਗਿਆ ਜੀ ਪਾਣੀ ਆ।
ਸੜਕਾਂ ਦਾ ਵੀ ਬੁਰਾ ਹਾਲ ਆ ਤੇ ਸੁਰੱਖਿਆ ਦਾ ਵੀ।
ਸੁਰੱਖਿਆ ਦਾ ਵੀ ਬੁਰਾ ਹਾਲ ਹੈ ਜੀ।
ਠੀਕ ਹੈ ਜੀ, ਤੇ ਜੇ ਇਹ ਇੱਕ ਦੋ ਬਾਰਿਸ਼ਾਂ ਨਾਲ ਇਹ ਹਾਲ ਹੋ ਗਿਆ ਪੰਚ ਸਾਹਿਬ, ਜੇ ਮੌਸਮ ਵਿਭਾਗ ਦੀ ਭਵਿੱਖਬਾਣੀ ਅਨੁਸਾਰ ਬਾਰਿਸ਼ਾਂ ਹੋਰ ਹੋਣੀਆਂ, ਜੇ ਇੱਕ ਦੋ ਭਾਰੀ ਬਾਰਿਸ਼ਾਂ ਹੋ ਗਈਆਂ ਤਾਂ ਫਿਰ ਪਿੰਡ ਵਾਲਿਆਂ ਲਈ ਕਿੰਨੀਆਂ ਕੁ ਮੁਸ਼ਕਲਾਂ, ਕਿਉਂਕਿ
ਹਾਂਜੀ, ਹਾਂਜੀ। ਹੋਰ ਨੁਕਸਾਨ ਹੋ ਸਕਦਾ ਜੀ। ਭਾਜੀ, ਪਿੰਡ ਵਾਲਿਆਂ ਦੀ ਮੁਸ਼ਕਲਾਂ ਤੁਸੀਂ ਦੇਖ ਹੀ ਲਈਆਂ ਜੀ, ਹੈ ਹੀ ਨਹੀਂ ਕਿਸੇ ਪਾਸੇ ਜਾਣ ਦਾ। ਤੁਸੀਂ ਵੀ ਆਏ ਆ, ਤੁਸੀਂ ਦੇਖ ਲਿਆ ਵੀ ਕਿੱਧਰੋਂ ਆ ਸਕਦੇ ਆ, ਕਿਤੇ ਪਾਸੇ ਨਹੀਂ ਹੈਗਾ ਜੀ ਕੋਈ ਵੀ।
ਕੀ ਮੰਗ ਅਪੀਲ ਕੀ ਹੈ ਸਰਕਾਰ
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੇ ਆ ਜੀ, ਛੇਤੀ ਤੋਂ ਛੇਤੀ ਜਿੰਨਾ ਇਹਨੂੰ ਛੇਤੀ ਬਣਾ ਸਕਦੇ ਆ, ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਜੀ, ਛੇਤੀ ਤੋਂ ਛੇਤੀ ਬਣਾ ਦੇਣਾ ਜੀ।
ਬਾਕੀ ਸੜਕਾਂ ਦਾ ਵੀ ਨਿਰਮਾਣ ਹੋਣਾ ਜ਼ਰੂਰੀ ਹੈ।
ਬਾਕੀ ਤਾਂ ਨਿਰਮਾਣ ਚਲੋ ਹੋਣਾ, ਪਹਿਲਾਂ ਇਹ ਪਹਿਲ ਦੇ ਆਧਾਰ ਤੇ ਇਹ ਕਰ ਦੇਣ ਜੀ, ਉਹ ਤਾਂ ਚਲੋ ਹੋ ਹੀ ਜਾਊਗੀ ਹੌਲੀ ਹੌਲੀ, ਪਹਿਲ ਦੇ ਆਧਾਰ ਤੇ ਇਹ ਜ਼ਰੂਰੀ ਸਾਨੂੰ ਕਰ ਦੇਣ।
ਸੁਰੱਖਿਆ ਦਾ ਵੀ ਜ਼ਰੂਰੀ।
ਸੁਰੱਖਿਆ ਦਾ ਵੀ ਜ਼ਰੂਰੀ ਹੈ ਜੀ।